ਜੋ ਕਿ ਤੁਹਾਨੂੰ ਪਤਾ ਹੀ ਆ ਸਾਡੇ ਬੰਦੀ ਸਿੰਘ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਵੇਂ ਕਿ ਅਸੀਂ ਪਿਛਲੇ ਬੰਦੀ ਸਿੰਘਾਂ ਦੀ ਗੱਲ ਕਰੀਏ ਜਿਹੜੇ ਕਈ ਸਾਲਾਂ ਤੋਂ ਜਿੰਨਾਂ ਦੇ ਵਿੱਚ ਬੈਠੇ ਨੇਗੇ ਹੁਣ ਸਾਡੇ ਭੜਾ ਨੌਜਵਾਨ ਸਾਥੀ ਜਿਹੜੇ ਡਿਬਲੂ ਕਣ ਦੇ ਜੇਲ੍ਹਾਂ ਵਿੱਚ ਬੈਠੇ ਨੇ ਭਾਈ ਅਮਰਤਪਾਲ ਦੀ ਗੱਲ ਕਰੀਏ ਤੇ ਸਾਥੀਆਂ ਦੀ ਗੱਲ ਕਰੀਏ ਜਿਹੜੇ ਸਾਰੇ ਐਨਐਸਏ ਤਹਿਤ ਜੇਲ੍ਹਾਂ ਦੇ ਵਿੱਚ ਬੈਠੇ ਰਹੇਗੇ ਹੁਣ ਮੈਂ ਸਾਰੇ ਹੀ ਪੰਜਾਬੀਆਂ ਨੂੰ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਕਿਉਂਕਿ ਚਾਹ ਪੰਜਾਬ ਦੀ ਸਰਕਾਰ ਹੋਵੇ ਜਾਂ ਸੈਂਟਰ ਦੀ ਸਰਕਾਰ ਹੋਵੇ ਜਿਹਨਾਂ ਨੇ ਸਮੇਂ-ਸਮੇਂ ਅਨੁਸਾਰ ਸਾਡੇ ਉੱਪਰ ਬਹੁਤ ਜ਼ੁਲਮ ਕੀਤੇ ਨੇਗੇ ਆਓ ਇਕੱਠੇ ਹੋ ਕੇ ਇਹਨਾਂ ਦਾ ਆਪਾਂ ਮੂੰਹ ਤੋੜਮਾ ਜਵਾਬ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਪਟਨਾ ਪਰਵਾਣਾ ਨੂੰ ਤੇ ਪੰਜਾਬੀਆਂ ਨੂੰ ਬੇਨਤੀ ਕਰਨੀ ਸੀ ਕਿ 19 ਤਰੀਕ ਨੂੰ ਯਾਨੀ ਕਿ ਪਰਸੋਂ ਨੂੰ ਬਾਬਾ ਬਕਾਲੇ ਬਹੁਤ ਵੱਡਾ ਇਕੱਠ ਹੋ ਰਿਹਾ ਹੈ ਜੋ ਕਿ ਤੁਹਾਨੂੰ ਪਤਾ ਹੀ ਆ ਸਾਡੇ ਬੰਦੀ ਸਿੰਘ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਵੇਂ ਕਿ ਅਸੀਂ ਪਿਛਲੇ ਬੰਦੀ ਸਿੰਘਾਂ ਦੀ ਗੱਲ ਕਰੀਏ ਜਿਹੜੇ ਕਈ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ ਹੁਣੇ ਸਾਡੇ ਭਰਾ ਨੌਜਵਾਨ ਸਾਥੀ ਜਿਹੜੇ ਡਿਊਰੂ ਕਰਨ ਦੇ ਜ਼ਿਲ੍ਹੇ ਵਿੱਚ ਬੈਠੇ ਨੇ ਭਾਈ ਅਮਰਤਪਾਲ ਦੀ ਗੱਲ ਕਰੀਏ ਤੇ ਸਾਥੀਆਂ ਦੀ ਗੱਲ ਕਰੀਏ ਜਿਹੜੇ ਸਾਰੇ ਐਨਐਸਏ ਤਹਿਤ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ ਹੁਣ ਮੈਂ ਸਾਰੇ ਹੀ ਪੰਜਾਬੀਆਂ ਨੂੰ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਕਿਉਂਕਿ ਤੇ ਪੰਜਾਬ ਦੀ ਸਰਕਾਰ ਹੋਵੇ ਜਾਂ ਸੈਂਟਰ ਦੀ ਸਰਕਾਰ ਹੋਵੇ ਜਿਹਨਾਂ ਨੇ ਸਮੇਂ-ਸਮੇਂ ਅਨੁਸਾਰ ਸਾਡੇ ਉੱਪਰ ਬਹੁਤ ਜ਼ੁਲਮ ਕੀਤੇ ਨੇਗੇ ਆਓ ਇਕੱਠੇ ਹੋ ਕੇ ਇਹਨਾਂ ਦਾ ਆਪਾਂ ਮੂੰਹ ਤੋੜਮਾ ਜਵਾਬ ਦਈਏ ਆਪਣੀ ਪੰਥਕ ਕੱਤਰਤਾ ਏਕਤਾ ਲੈ ਕੇ ਆਈਏ ਆਓ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਨਵਾਂ ਪੰਜਾਬ ਸਿਰਜੀਏ ਜੋ ਇਹ ਮੇਰੇ ਸਾਰੇ ਨੌਜਵਾਨਾਂ ਨੂੰ ਕਹਿਣਾ ਹੈ ਤੁਹਾਡੇ ਸਾਰੇ ਦੇ ਜ਼ਿੰਮੇਵਾਰੀਆਂ ਨੇਗੀਆਂ ਜੇਕਰ ਚਾਹਣਿਓ ਕਿ ਆਉਣ ਵਾਲੇ ਸਮੇਂ ਵਿੱਚ ਸਾਡਾ ਚੰਗਾ ਪੰਜਾਬ ਹੋਵੇ ਸਾਡੇ ਪੰਜਾਬ ਦੇ ਵਿੱਚ ਜੋ ਇਸ ਸਮੇਂ ਸਮੇਂ ਹਾਲਾਤ ਬਣੇ ਹੋਏ ਨੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਨਸ਼ੇ ਦੀ ਗੱਲ ਕਰ ਲਓ ਲੁੱਟ ਖੋਹਾਂ ਦੀ ਗੱਲ ਕਰ ਲਓ ਠੱਗੀਆਂ ਦੀ ਗੱਲ ਕਰ ਲਓ ਪ੍ਰਵਾਸ ਦੀ ਗੱਲ ਕਰ ਲਓ ਪਾਣੀਆਂ ਦੀ ਗੱਲ ਕਰ ਲਓ ਬੜੇ ਹੀ ਮੁੱਦੇ ਨੇਗੇ ਅਨੇਕਾਂ ਹੀ ਮੁੱਦੇ ਨੇਗੇ ਜਿਹੜੇ ਕਿ ਲੀਡਰ ਸਿਰਫ ਲੀਡਰਾਂ ਨੂੰ ਕੰਮ ਆ ਇਕੱਲਾ ਵੋਟਾਂ ਲੈਣਾ ਜਿਹੜੇ ਪੰਜਾਬ ਨੂੰ ਸਵਾਰਨਾ ਚਾਹੁੰਦੇ ਨੇ ਜਾਂ ਤਾਂ ਸਰਕਾਰ ਨੂੰ ਜੇਲਾਂ ਦੇ ਵਿੱਚ ਛੜਦੀ ਆ ਜੋ ਕਿ ਤੁਹਾਨੂੰ ਪਤਾ ਹੀ ਆ ਸਾਡੇ ਬੰਦੀ ਸਿੰਘ ਜਿਹੜੇ ਕਿ ਜੇਲਾਂ ਦੇ ਵਿੱਚ ਬੈਠੇ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਵੇਂ ਕਿ ਅਸੀਂ ਪਿਛਲੇ ਬੰਦੀ ਸਿੰਘਾਂ ਦੀ ਗੱਲ ਕਰੀਏ ਜਿਹੜੇ ਕਈ ਸਾਲਾਂ ਤੋਂ ਜੇਲਾਂ ਦੇ ਵਿੱਚ ਬੈਠੇ ਨੇਗੇ ਹੁਣ ਸਾਡੇ ਭੜਾ ਨੌਜਵਾਨ ਸਾਥੀ ਜਿਹੜੇ ਡਿਬਿਊ ਕਰਨ ਦੇ ਜਿਲ੍ਹਾ ਵਿੱਚ ਬੈਠੇ ਨੇ ਭਾਈ ਅਮਰਤਪਾਲ ਦੀ ਗੱਲ ਕਰੀਏ ਤੇ ਸਾਥੀਆਂ ਦੀ ਗੱਲ ਕਰੀਏ ਜਿਹੜੇ ਸਾਰੇ ਐਨਐਸਏ ਤਹਿਤ ਜੇਲਾਂ ਦੇ ਵਿੱਚ ਬੈਠੇ ਨੇਗੇ ਹੁਣ ਮੈਂ ਸਾਰੇ ਹੀ ਪੰਜਾਬੀਆਂ ਨੂੰ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈਗਾ ਕਿਉਂਕਿ ਚਾਹੇ ਪੰਜਾਬ ਦੀ ਸਰਕਾਰ ਹੋਵੇ ਜਾਂ ਸੈਂਟਰ ਦੀ ਸਰਕਾਰ ਹੋਵੇ ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਸਾਡੇ ਉੱਪਰ ਬਹੁਤ ਜੁਰਮ ਕੀਤੇ ਨੇਗੇ ਆਓ ਇਕੱਠੇ ਹੋ ਕੇ ਇਹਨਾਂ ਦਾ ਆਪਾਂ ਮੂੰਹ ਤੋੜਮਾ ਜਵਾਬ ਦਈਏ ਆਪਣੀ ਪੰਥਕ ਅਕਤਰਤਾ ਏਕਤਾ ਲੈ ਕੇ ਆਈਏ ਆਓ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਨਵਾਂ ਪੰਜਾਬ ਸਿਰਜੀਏ ਜੋ ਇਹ ਮੇਰੇ ਸਾਰੇ ਨੌਜਵਾਨਾਂ ਨੂੰ ਕਹਿਣਾ ਹੈ ਤੁਹਾਡੇ ਸਾਰੇ ਤੇ ਜ਼ਿੰਮੇਵਾਰੀਆਂ ਲੱਗੀਆਂ ਜੇਕਰ ਚਾਹਣਿਓ ਕਿ ਆਉਣ ਵਾਲੇ ਸਮੇਂ ਵਿੱਚ ਸਾਡਾ ਚੰਗਾ ਪੰਜਾਬ ਹੋਵੇ ਸਾਡੇ ਪੰਜਾਬ ਦੇ ਵਿੱਚ ਜੋ ਇਸ ਸਮੇਂ ਸਮੇਂ ਹਾਲਾਤ ਬਣੇ ਹੋਏ ਨੇ ਉਹ ਤੁਹਾਨੂੰ ਸਭ ਨੂੰ ਪਤਾ ਹੀ ਆ ਨਸ਼ੇ ਦੀ ਗੱਲ ਕਰ ਲਓ ਲੁੱਟ ਖੋਹਾਂ ਦੀ ਗੱਲ ਕਰ ਲਓ ਠੱਗੀਆਂ ਦੀ ਗੱਲ ਕਰ ਲਓ ਪ੍ਰਵਾਸ ਦੀ ਗੱਲ ਕਰ ਲਓ ਪਾਣੀਆਂ ਦੀ ਗੱਲ ਕਰ ਲਓ ਬੜੇ ਹੀ ਮੁੱਦੇ ਨੇਗੇ ਅਨੇਕਾਂ ਹੀ ਮੁੱਦੇ ਨੇਗੇ ਜਿਹੜੇ ਕਿ ਲੀਡਰ ਸਿਰਫ ਲੀਡਰਾਂ ਨੂੰ ਕੰਮਾਂ ਇਕੱਲਾ ਵੋਟਾਂ ਲੈਣਾ ਜਿਹੜੇ ਪੰਜਾਬ ਨੂੰ ਸਵਾਰਨਾ ਚਾਹੁੰਦੇ ਨੇ ਜਦੋਂ ਸਰਕਾਰ ਨੂੰ ਜ਼ਿਲ੍ਹਿਆਂ ਦੇ ਵਿੱਚ ਛੱਡਦੀ ਹੈ